ਹੈਲੋ ਫਰੈਂਡਸ, ਅੱਜ ਅਸੀਂ ਡਿਸਕਸ ਕਰਾਂਗੇ ਬੈਟਰ ਡਿਸੀਜਨ ਕਿਵੇਂ ਲੈ ਸਕਦੇ ਹਾਂ। ਕਈ ਵਾਰ ਨਾ ਅਸੀਂ ਅਜਿਹੇ ਡਿਸੀਜਨ ਲੈ ਲੈਂਦੇ ਜਿਨ੍ਹਾਂ ਨੂੰ ਲੈ ਕੇ ਨਾ ਅਸੀਂ ਫਿਊਚਰ ਵਿੱਚ ਨਾ ਬਹੁਤ ਰਿਗਰੈਟ ਫੀਲ ਕਰਦੇ ਹਾਂ ਅਤੇ ਸਾਡੇ ਕੋਲ ਬਚ ਜਾਂਦਾ ਇੱਕ ਕਾਸ਼ ਵਰਡ ਕਿ ਕਾਸ਼ ਮੈਂ ਇਹ ਕੀਤਾ ਹੁੰਦਾ ਤਾਂ ਮੇਰਾ ਫਿਊਚਰ ਕੁਛ ਹੋਰ ਹੋਣਾ ਸੀ। ਸਮ ਟਾਈਮ ਸਾਡੀ ਲਾਈਫ 'ਚ ਇੱਦਾਂ ਦੀ ਸਿਚੁਏਸ਼ਨ ਆ ਜਾਂਦੀ ਆ
ਜਦੋਂ ਸਾਡੇ 'ਤੇ ਵਰਕ, ਫੈਮਿਲੀ ਅਤੇ ਸੁਸਾਇਟੀ ਦਾ ਪ੍ਰੈਸ਼ਰ ਹੁੰਦਾ ਅਤੇ ਉਸ ਚੀਜ਼ ਨੂੰ ਅਸੀਂ ਨਾ ਆਪਦੀ ਲਾਈਫ ਮੰਨ ਲੈਂਦੇ ਹਾਂ।
ਇਹ ਨਾ ਸੋਚੋ ਕਿ ਸਾਹਮਣੇ ਵਾਲਾ ਸਾਡੇ ਬਾਰੇ ਕੀ ਸੋਚੂਗਾ। ਉਸ ਸਮੇਂ ਸਿਰਫ ਆਪਦੇ ਬਾਰੇ ਸੋਚੋ ਕਿ ਮੇਰਾ ਦਿਲ ਕੀ ਕਹਿ ਰਿਹਾ ਮੈਨੂੰ, ਕੀ ਮੈਂ ਖੁਸ਼ ਰਹੂੰਗਾ ਫਿਊਚਰ 'ਚ ਜਾ ਕੇ, ਕੀ ਮੇਰਾ ਲਿਆ ਹੋਇਆ ਫੈਸਲਾ ਇਹ ਮੇਰੇ ਲਈ ਸਹੀ ਆ। ਹਾਂ, ਮੰਨਿਆ ਕਿ ਪ੍ਰੋਬਲਮਸ ਆਉਂਦੀਆਂ ਸਾਡੀ ਜ਼ਿੰਦਗੀ 'ਚ, ਪਰ ਇਹਦਾ ਮੀਨਿੰਗ ਇਹ ਨਹੀਂ ਹੁੰਦਾ ਕਿ ਅਸੀਂ ਟੁੱਟ ਜਾਣਾ। ਸਗੋਂ ਹਾਂ, ਸਾਨੂੰ ਨਾ ਹੋਰ ਹਿੰਮਤ ਲਿਆ ਕੇ ਆਪਦੇ ਆਪ 'ਚ ਜੁੜਨਾ ਪੈਂਦਾ।
ਕਈ ਵਾਰ ਟੁੱਟਣਾ ਗਲਤ ਨਹੀਂ ਹੁੰਦਾ, ਕਈ ਵਾਰ ਟੁੱਟਣ ਦਾ ਨਾਮ ਜ਼ਿੰਦਗੀ ਵੀ ਹੋ ਸਕਦਾ।
ਹਰ ਵਾਰ ਚੁੱਪ ਰਹਿਣਾ ਸਹੀ ਨਹੀਂ ਹੁੰਦਾ। ਜਿੱਥੇ ਤੁਹਾਨੂੰ ਲੱਗਦਾ ਨਾ ਕਿ ਇਹ ਫੈਸਲਾ ਤੁਹਾਡੇ ਲਈ ਗਲਤ ਆ, ਉੱਥੇ ਬੋਲੋ। ਠੀਕ ਆ, ਅਸੀਂ ਕਿਸੇ ਲਈ ਨਹੀਂ ਬੋਲ ਸਕਦੇ, ਪਰ ਐਟਲੀਸਟ ਖੁਦ ਲਈ ਤਾਂ ਬੋਲੋ। ਨਹੀਂ ਤਾਂ ਨਾ ਇੱਕ ਰਿਗਰੈਟ ਰਹਿ ਜੂ ਕਿ ਕਾਸ਼ ਉਸ ਦਿਨ ਮੈਂ ਇੰਝ ਬੋਲਿਆ ਹੁੰਦਾ ਅਤੇ ਅੱਜ ਮੇਰਾ ਫਿਊਚਰ ਕੁਛ ਹੋਰ ਹੋਣਾ ਸੀ। For listening, never feel fear, take stand for yourself.